ਕੁਝ ਵੱਖਵਾਦੀ ਸਮੂਹਾਂ ਸਮੇਤ ਵੱਖ-ਵੱਖ ਸੰਗਠਨਾਂ ਨੇ ਐਤਵਾਰ ਨੂੰ ਭਾਰਤ ਦੇ ਪਚੱਤਰਵੇਂ ਸੁਤੰਤਰਤਾ ਦਿਵਸ ਨੂੰ ਲੰਡਨ ਵਿੱਚ ਭਾਰਤੀ ਹਾਈ ਕਮਿਸ਼ਨ ਦੇ ਬਾਹਰ ਚੌਕਸੀ ਅਤੇ ਵਿਰੋਧ ਪ੍ਰਦਰਸ਼ਨ ਦੇ ਨਾਲ ਮਨਾਇਆ ਗਿਆ। ਮੁਜ਼ਾਹਰਾਕਾਰੀ ਪਹਿਲਾਂ ਤੋਂ ਯੋਜਨਾਬੱਧ ਪ੍ਰਦਰਸ਼ਨ ਲਈ ਹਾਈ ਕਮਿਸ਼ਨ ਦੀ ਇਮਾਰਤ ਦੇ ਬਾਹਰ ਲਗਾਏ ਗਏ ਬੈਰੀਕੇਡਾਂ ਦੇ ਦੁਆਲੇ ਮੈਟਰੋਪੋਲੀਟਨ ਪੁਲਿਸ ਅਧਿਕਾਰੀਆਂ ਦੀ ਮਹੱਤਵਪੂਰਨ ਮੌਜੂਦਗੀ ਦੇ ਵਿਚਕਾਰ ਸ਼ਹਿਰ ਦੇ ਐਲਡਵਿਕ ਖੇਤਰ ਵਿੱਚ ਇੰਡੀਆ ਹਾਊਸ ਦੇ ਸਾਹਮਣੇ ਇਕੱਠੇ ਹੋਏ। ਉਹਨਾਂ ਨੇ ਕਿਸਾਨ ਮਜ਼ਦੂਰ ਏਕਤਾ ਪੜ੍ਹਦੇ ਤਖਤੀਆਂ ਚੁੱਕੀਆਂ ਹੋਈਆਂ ਸਨ ਅਤੇ ਭਾਰਤੀ ਕਿਸਾਨਾਂ ਦੇ ਸਮਰਥਨ ਵਿੱਚ ਨਾਅਰੇ ਲਗਾਏ ਸਨ। ਡਾਇਸਪੋਰਾ ਦੀ ਅਗਵਾਈ ਵਾਲੇ ਨਸਲਵਾਦ ਵਿਰੋਧੀ ਸੰਗਠਨ ਸਾਊਥ ਏਸ਼ੀਆ ਸੋਲੀਡਰਿਟੀ ਗਰੁੱਪ ਨੇ ਸ਼ਨੀਵਾਰ ਰਾਤ ਨੂੰ ਇੱਕ ਛੋਟੀ ਜਿਹੀ ਚੌਕਸੀ ਰੱਖੀ ਅਤੇ ਫਿਰ ਐਤਵਾਰ ਦੇ ਤਕੜੇ ਵੈਸਟਮਿੰਸਟਰ ਬ੍ਰਿਜ ਤੋਂ ਅਸਤੀਫਾ ਮੋਦੀ ਪੜ੍ਹ ਕੇ ਬੈਨਰ ਲਹਿਰਾ ਕੇ ਸੰਸਦ ਦੇ ਹਾਊਸਿਸ ਦੇ ਨਜ਼ਦੀਕ ਇੱਕ ਸਟੰਟ ਕੀਤਾ। ਭਾਰਤ ਦੇ ਪਚੱਤਰਵੇਂ ਸੁਤੰਤਰਤਾ ਦਿਵਸ ਦੇ ਸ਼ੁਰੂ ਹੁੰਦੇ ਹੀ ਦੇਸ਼ ਦਾ ਧਰਮ ਨਿਰਪੱਖ ਸੰਵਿਧਾਨ ਖਰਾਬ ਹੋ ਗਿਆ ਹੈ। ਫਿਰਕੂ ਅਤੇ ਜਾਤੀਗਤ ਹਿੰਸਾ ਜ਼ਮੀਨ ਨੂੰ ਘੇਰਦੀ ਹੈ, ਸਟੰਟ ਦੇ ਆਯੋਜਕਾਂ ਵਿੱਚੋਂ ਇੱਕ ਸਾਊਥ ਏਸ਼ੀਆ ਸੋਲੀਡਰਿਟੀ ਗਰੁੱਪ ਦੀ ਮੁਕਤੀ ਸ਼ਾਹ ਨੇ ਕਿਹਾ। ਉਸਨੇ ਕਿਹਾ, ਹਜ਼ਾਰਾਂ ਰਾਜਨੀਤਿਕ ਕੈਦੀ ਕੋਵਿਡ ਸੰਕਰਮਿਤ ਜੇਲ੍ਹਾਂ ਵਿੱਚ ਬੰਦ ਹਨ ਅਤੇ ਸੈਂਕੜੇ ਹਜ਼ਾਰਾਂ ਲੋਕ ਕਰੋਨਾ ਵਾਇਰਸ ਸੰਕਟ ਦੀ ਲਾਪਰਵਾਹੀ ਅਤੇ ਗਲਤ ਪ੍ਰਬੰਧਨ ਦੇ ਨਤੀਜੇ ਵਜੋਂ ਆਪਣੇ ਅਜੀਜ਼ਾਂ ਦੇ ਗੁਆਚ ਜਾਣ ਦਾ ਸੋਗ ਮਨਾ ਰਹੇ ਹਨ। ਕੁਝ ਵੱਖਵਾਦੀ ਸਮੂਹਾਂ ਸਮੇਤ ਵੱਖ-ਵੱਖ ਸੰਗਠਨਾਂ ਨੇ ਐਤਵਾਰ ਨੂੰ ਭਾਰਤ ਦੇ ਪਚੱਤਰਵੇਂ ਸੁਤੰਤਰਤਾ ਦਿਵਸ ਨੂੰ ਲੰਡਨ ਵਿੱਚ ਭਾਰਤੀ ਹਾਈ ਕਮਿਸ਼ਨ ਦੇ ਬਾਹਰ ਚੌਕਸੀ ਅਤੇ ਵਿਰੋਧ ਪ੍ਰਦਰਸ਼ਨ ਦੇ ਨਾਲ ਮਨਾਇਆ ਗਿਆ। ਮੁਜ਼ਾਹਰਾਕਾਰੀ ਪਹਿਲਾਂ ਤੋਂ ਯੋਜਨਾਬੱਧ ਪ੍ਰਦਰਸ਼ਨ ਲਈ ਹਾਈ ਕਮਿਸ਼ਨ ਦੀ ਇਮਾਰਤ ਦੇ ਬਾਹਰ ਲਗਾਏ ਗਏ ਬੈਰੀਕੇਡਾਂ ਦੇ ਦੁਆਲੇ ਮੈਟਰੋਪੋਲੀਟਨ ਪੁਲਿਸ ਅਧਿਕਾਰੀਆਂ ਦੀ ਮਹੱਤਵਪੂਰਨ ਮੌਜੂਦਗੀ ਦੇ ਵਿਚਕਾਰ ਸ਼ਹਿਰ ਦੇ ਐਲਡਵਿਕ ਖੇਤਰ ਵਿੱਚ ਇੰਡੀਆ ਹਾਊਸ ਦੇ ਸਾਹਮਣੇ ਇਕੱਠੇ ਹੋਏ। ਉਹਨਾਂ ਨੇ ਕਿਸਾਨ ਮਜ਼ਦੂਰ ਏਕਤਾ ਪੜ੍ਹਦੇ ਤਖਤੀਆਂ ਚੁੱਕੀਆਂ ਹੋਈਆਂ ਸਨ ਅਤੇ ਭਾਰਤੀ ਕਿਸਾਨਾਂ ਦੇ ਸਮਰਥਨ ਵਿੱਚ ਨਾਅਰੇ ਲਗਾਏ ਸਨ। ਡਾਇਸਪੋਰਾ ਦੀ ਅਗਵਾਈ ਵਾਲੇ ਨਸਲਵਾਦ ਵਿਰੋਧੀ ਸੰਗਠਨ ਸਾਊਥ ਏਸ਼ੀਆ ਸੋਲੀਡਰਿਟੀ ਗਰੁੱਪ ਨੇ ਸ਼ਨੀਵਾਰ ਰਾਤ ਨੂੰ ਇੱਕ ਛੋਟੀ ਜਿਹੀ ਚੌਕਸੀ ਰੱਖੀ ਅਤੇ ਫਿਰ ਐਤਵਾਰ ਦੇ ਤਕੜੇ ਵੈਸਟਮਿੰਸਟਰ ਬ੍ਰਿਜ ਤੋਂ ਅਸਤੀਫਾ ਮੋਦੀ ਪੜ੍ਹ ਕੇ ਬੈਨਰ ਲਹਿਰਾ ਕੇ ਸੰਸਦ ਦੇ ਹਾਊਸਿਸ ਦੇ ਨਜ਼ਦੀਕ ਇੱਕ ਸਟੰਟ ਕੀਤਾ। ਭਾਰਤ ਦੇ ਪਚੱਤਰਵੇਂ ਸੁਤੰਤਰਤਾ ਦਿਵਸ ਦੇ ਸ਼ੁਰੂ ਹੁੰਦੇ ਹੀ ਦੇਸ਼ ਦਾ ਧਰਮ ਨਿਰਪੱਖ ਸੰਵਿਧਾਨ ਖਰਾਬ ਹੋ ਗਿਆ ਹੈ। ਫਿਰਕੂ ਅਤੇ ਜਾਤੀਗਤ ਹਿੰਸਾ ਜ਼ਮੀਨ ਨੂੰ ਘੇਰਦੀ ਹੈ, ਸਟੰਟ ਦੇ ਆਯੋਜਕਾਂ ਵਿੱਚੋਂ ਇੱਕ ਸਾਊਥ ਏਸ਼ੀਆ ਸੋਲੀਡਰਿਟੀ ਗਰੁੱਪ ਦੀ ਮੁਕਤੀ ਸ਼ਾਹ ਨੇ ਕਿਹਾ। ਉਸਨੇ ਕਿਹਾ, ਹਜ਼ਾਰਾਂ ਰਾਜਨੀਤਿਕ ਕੈਦੀ ਕੋਵਿਡ ਸੰਕਰਮਿਤ ਜੇਲ੍ਹਾਂ ਵਿੱਚ ਬੰਦ ਹਨ ਅਤੇ ਸੈਂਕੜੇ ਹਜ਼ਾਰਾਂ ਲੋਕ ਕਰੋਨਾ ਵਾਇਰਸ ਸੰਕਟ ਦੀ ਲਾਪਰਵਾਹੀ ਅਤੇ ਗਲਤ ਪ੍ਰਬੰਧਨ ਦੇ ਨਤੀਜੇ ਵਜੋਂ ਆਪਣੇ ਅਜੀਜ਼ਾਂ ਦੇ ਗੁਆਚ ਜਾਣ ਦਾ ਸੋਗ ਮਨਾ ਰਹੇ ਹਨ।